ਕੁੜੇ ਵੀਰਪਾਲ ਪੁੱਤ।
ਹਾਂ ਮੰਮੀ।
ਸਾਰਾ ਦਿਨ ਤੂੰ ਕੰਮ ਤੇ ਲੱਗੀ ਰਹਿੰਦੀ ਆਂ। ਕੋਈ ਨਹੀਂ, ਮੈਂ ਪਾ ਦਿੰਦੀ ਪਾਣੀ ਤਾਂ।
ਮੰਮੀ, ਆ ਨਾ ਫੁੱਲ ਜੇ ਸੁੱਕਦੇ ਜਾਂਦੇ ਸੀ, ਮੈਂ ਕਿਹਾ ਇਹਨਾਂ ਨੂੰ ਪਾਣੀ ਨਹੀਂ ਪਾਇਆ ਕਦੇ।
ਕੋਈ ਨਹੀਂ, ਸਾਰਾ ਦਿਨ ਨਾ ਕੰਮ ਤੇ ਧਿਆਨ ਦਿਆ ਕਰ। ਮੇਰੀ ਗੱਲ ਸੁਣ, ਰੋਟੀ ਖਾ ਲਈ?
ਨਾ ਮੰਮੀ, ਭੁੱਖ ਨਹੀਂ ਹੈਗੀ ਮੈਨੂੰ।
ਚੱਲ ਚੱਲ ਮੇਰੀ ਧੀ, ਚੱਲ ਮੈਂ ਪਕਾਉਣੀ ਰੋਟੀ, ਮੈਂ ਲਿਆਉਣੀ ਆ ਪਾ ਕੇ।
ਮੰਮੀ, ਮੇਰਾ ਜੀ ਨਹੀਂ ਕਰਦਾ।
ਤੱਤੀ ਤੱਤੀ ਰੋਟੀ ਖਾ ਲਾ, ਠੰਡ ਲੈ ਜੂਗੀ, ਚੱਲ।
ਨਹੀਂ, ਮੈਨੂੰ ਕੰਮ ਕਰਦਿਆਂ ਨੂੰ ਵੀ ਕਦੇ ਠੰਡ ਲੱਗਦੀ ਹੁੰਦੀ ਆ? ਮੈਨੂੰ ਠੰਡ ਨਹੀਂ ਲੱਗਦੀ ਮੰਮੀ।
ਤੂੰ ਮੰਨਦੇ ਹੁੰਦੇ ਆ। ਚੱਲ ਪੁੱਤ, ਮੈਂ ਦਿੰਦੀ ਤੈਨੂੰ ਰੋਟੀ ਪਾ ਕੇ, ਚੱਲ ਮੇਰੀ ਧੀ। ਉਹ ਸੋਨੀ ਕੋਲੇ ਬੈਠ, ਚੱਲ।
ਚੱਲ ਚੰਗਾ।
ਹਾਂ, ਇੱਥੇ ਤਾਂ ਕੋਈ ਵੀ ਨਹੀਂ। ਮੈਨੂੰ ਐਂ ਕਿਉਂ ਲੱਗ ਰਿਹਾ ਜਿਵੇਂ ਜਵਾਕੜੀ ਹੈ? ਛਿੰਦਰੇ, ਤੂੰ ਇਹ ਕੀ ਕਰ ਰਹੀ ਹੈ? ਨਹੀਂ, ਇਹ ਕੀ ਕਰਦੀ ਹੈ ਤੂੰ? ਰੱਬ ਤਾਂ ਮੈਨੂੰ ਸੁਪਨੇ 'ਚ ਵੀ ਆ ਕੇ ਦਿਖਾਈ ਜਾਂਦਾ, ਤੂੰ ਪਾਪ ਕਰ ਰਹੀ ਹੈ। ਨਹੀਂ ਛਿੰਦਰੇ, ਹੁਣ ਨਹੀਂ ਮੈਂ ਪਾਪ ਕਰਦੀ। ਇਹ ਚੌਰਾ ਮੈਨੂੰ ਕੁਛ ਮਰਜ਼ੀ ਕਹਿ ਲੈ, ਬੇਸ਼ੱਕ ਮੈਨੂੰ ਮਾਰ ਦੇ, ਪਰ ਨਹੀਂ, ਮੈਂ ਇਹ ਪਾਪ ਨਹੀਂ ਕਰਦੀ। ਹੇ ਮਹਾਰਾਜ, ਮੈਨੂੰ ਇਸ ਪਾਪ ਤੋਂ ਬਚਾ, ਇਸ ਪਾਪ ਤੋਂ ਬਚਾ।
ਹਾਂਜੀ, ਸਭ ਠੀਕ ਠਾਕ, ਵਧੀਆ। ਤੁਸੀਂ ਦੱਸੋ? ਸਾਰੇ ਠੀਕ ਆ, ਮੰਮੀ ਵੀ ਠੀਕ ਆ। ਊਂ ਹੀ ਲੱਗੀ ਜਾਂਦਾ ਤੁਹਾਡੇ ਮਨ ਨੂੰ।
ਲੈ ਪੁੱਤ ਰੋਟੀ।
ਮੰਮੀ ਆ ਗਈ, ਮੰਮੀ ਨਾਲ ਗੱਲ ਕਰ ਲਓ ਤੁਸੀਂ। ਬਹਿ ਜਾਓ ਮੰਮੀ, ਗੱਲ ਕਰਿਓ। ਅੱਛਾ, ਚੱਲ ਕੋਈ ਨਹੀਂ, ਸ਼ਾਮ ਨੂੰ ਗੱਲ ਕਰ ਲਿਓ। ਠੀਕ ਆ।
ਕੀ ਕਹਿਣਾ ਮੇਰਾ ਪੁੱਤ?
ਮੰਮੀ, ਉਹ ਨਾ ਬੀਜੀ ਸੀਗਾ ਥੋੜਾ ਜਿਹਾ।
ਚੱਲ ਕੋਈ ਨੀ, ਸ਼ਾਮ ਨੂੰ ਕਰ ਲੂੰਗਾ।
ਹਾਂ।
ਲੈ ਤੂੰ ਰੋਟੀ ਖਾ ਤੱਤੀ ਜੀ, ਇੱਕ ਹੋਰ ਲਾ ਕੇ ਲਿਆਉਣੀ ਮੈਂ ਤੱਤੀ।
ਮੰਮੀ, ਮੇਰਾ ਜੀ ਨਹੀਂ ਕਰਦਾ।
ਮੈਂ ਕਿਹਾ ਪੁੱਤ, ਤੂੰ ਆਪਦੀ ਸਿਹਤ ਬੰਨੀ ਦੇਖ। ਠੀਕ ਹੈ।
ਚੱਲ ਠੀਕ ਆ, ਤੁਸੀਂ ਖਾ ਲਈ ਰੋਟੀ?
ਹਾਂ ਹਾਂ, ਮੈਂ ਖਾ ਲਈ। ਤੈਨੂੰ ਤੱਤੀ ਜੀ ਖਵਾਉਣੀ ਆ, ਮੈਂ ਹੋਰ ਲਾ ਕੇ ਲਿਆਵਾਂ? ਆ ਖਾ ਰੋਟੀ।
ਨਾ ਮੰਮੀ, ਬਸ ਆਹੀ ਮਸਾਂ ਖਾਊਂਗੀ ਮੈਂ ਤਾਂ।
ਨਹੀਂ, ਇੱਕ ਹੋਰ ਖਾ ਲਈ, ਕੁਛ ਨਹੀਂ ਹੁੰਦਾ।
ਇੰਨਾ ਟਾਈਮ ਪਤਾ ਨਹੀਂ ਕਿਉਂ ਲੱਗ ਰਿਹਾ। ਜਿਹੜੇ ਹਿਸਾਬ ਨਾਲ ਮੈਂ ਕਿਹਾ ਸੀ ਵੀ ਜਾ ਕੇ ਉਹਨੂੰ ਦਵਾਈ ਪਾ ਦੇ, ਉਹਨੂੰ ਤਾਂ ਚੀਂ ਚੰਘਾੜਾ ਪੈ ਜਾਣਾ ਚਾਹੀਦਾ। ਪਤਾ ਨਹੀਂ ਕੀ ਗੱਲ ਹੈ, ਲੱਗਦਾ ਸ਼ਿੰਦਰ ਥੋੜ੍ਹੀ ਜਿਹੀ ਮੱਠੀ ਚੱਲ ਰਹੀ ਹੈ। ਕੋਈ ਨਾ, ਉਡੀਕਦਾ ਦੋ ਮਿੰਟ, ਜੇ ਨਾ ਆਈ ਫਿਰ ਨਾਲੇ ਹੱਥ ਹੌਲਾ ਕਰਕੇ ਆਊਂ, ਨਾਲੇ ਉਹਨੂੰ ਦੱਸੂਗਾ ਵੀ ਲੇਟ ਆਉਣ ਦੀ ਸਜ਼ਾ ਕੀ ਹੁੰਦੀ ਹੈ।
ਇੱਥੇ ਖੜੇ ਹੋਂਗੇ?
ਹਾਂ, ਆ ਗਈ।
ਹਾਂਜੀ।
ਬੜਾ ਟਾਈਮ ਲਾਇਆ ਸ਼ਿੰਦਰੇ, ਕੀ ਗੱਲ, ਕਿਤੇ ਤੇਰੇ ਭਰਾਵਾਂ ਦਾ ਫੋਨ ਤਾਂ ਨਹੀਂ ਆ ਗਿਆ ਸੀ?
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਰਸੋਈ 'ਚ ਭਾਂਡੇ ਪਏ ਸੀ, ਮੈਂ ਉਹ ਮਾਂਜਣ ਲੱਗ ਗਈ।
ਅੱਛਾ, ਮੈਨੂੰ ਲੱਗਾ ਕਿਤੇ ਕਿਸੇ ਦਾ ਫੋਨ ਆਇਆ ਹੁੰਦਾ।
ਨਹੀਂ, ਤੁਹਾਡੇ ਤਾਂ ਉਹੀ ਕੰਨ ਵੱਜੀ ਜਾਂਦੇ ਨੇ।
ਹੂੰ, ਸਹੀ ਗੱਲ ਹੈ। ਉਹ ਪਰ ਇੱਕ ਗੱਲ ਹੈ, ਬੇਵਜ੍ਹਾ ਨਾ ਮੇਰੇ ਕੰਨ ਵੱਜਣ ਤੇ ਨਾ ਮੈਂ ਕਿਸੇ ਗੱਲ ਤੇ ਸ਼ੱਕ ਕਰਾਂ। ਹੋ ਸਕਦਾ ਹੈ ਕੋਈ ਹੋਰ ਗੱਲ ਕਰੀ ਜਾਂਦਾ ਹੋਵੇ। ਚੱਲ ਛੱਡ, ਜਿਹੜੀਆਂ ਖੱਡਾਂ 'ਚ ਹੱਥ ਪਾਉਣ ਦਾ ਕੋਈ ਫਾਇਦਾ ਨਹੀਂ। ਐਂ ਦੱਸ, ਜੋ ਤੈਨੂੰ ਕੰਮ ਕਿਹਾ ਸੀ ਉਹ ਕੰਮ ਕਰਤਾ?
ਹਾਂਜੀ, ਕਰਤਾ। ਤੁਸੀਂ ਕਹੋ ਮੈਂ ਕੰਮ ਨਾ ਕਰਾਂ?
ਵੈਰੀ ਗੁੱਡ। ਹੂੰ, ਸਹੀ ਗੱਲ ਆ, ਬਹੁਤ ਸੋਹਣਾ ਕੰਮ ਕੀਤਾ ਤੂੰ। ਤੇ ਰੋਟੀ 'ਚ ਪਾਇਆ ਕਿ ਦੁੱਧ 'ਚ?
ਨਹੀਂ, ਸਬਜ਼ੀ 'ਚ ਪਾਇਆ ਸੀ। ਇੱਕ ਗੱਲ ਹੈ, ਮੈਨੂੰ ਐ ਜਿਹਾ ਕਿਉਂ ਲੱਗੀ ਜਾਂਦਾ ਵੀ ਇਹ ਦਵਾਈ ਨੇ ਕੰਮ ਨਹੀਂ ਕਰਨਾ, ਕਿਉਂਕਿ ਤਿੰਨ ਡਾਟੇ ਆਖਿਆ ਸੀ, ਮੈਂ ਪੰਜ ਪਾਏ, ਪਰ ਝੱਗ ਜੀ ਸੀ, ਉਤਰੀ ਉਤਰੀ ਜੀ ਦਵਾਈ ਲੱਗਦੀ ਸੀ।
ਕੰਮ ਨਹੀਂ ਕਰਨਾ ਦਵਾਈ ਨੇ? ਕੀ ਭਕਾਈ ਮਾਰੀ ਇੰਨੇ ਸ਼ਿੰਦਰੇ?
ਮੈਂ ਪਕਾਈ ਨਹੀਂ ਮਾਰਦੀ, ਮੈਂ ਸੱਚ ਕਹਿ ਰਹੀ ਹਾਂ ਵੀ ਮੈਨੂੰ ਐ ਲੱਗਦਾ ਦਵਾਈ ਨੇ ਕੰਮ ਨਹੀਂ ਕਰਨਾ। ਅੱਗੇ ਪਰਮਾਤਮਾ ਨੂੰ ਪਤਾ।
ਕੋਈ ਨਾ, ਤੇਰੇ ਪੇਕਿਆਂ ਦੀ ਗੱਲਾਂ ਨਹੀਂ ਹੈਗੀਆਂ ਉਹ ਜਿਹੜੀਆਂ ਕੰਮ ਨਹੀਂ ਕਰਨਗੀਆਂ। ਦੀਪੇ ਤੋਂ ਮੰਗਾਈ ਆ ਮੈਂ, ਦੀਪੇ ਤੋਂ। ਉਹਨੂੰ ਸਭ ਨੌਲੇਜ ਹੈ ਮੈਡੀਕਲ ਦੀ, ਨਾਲੇ ਉਹਦੀ ਵਰਤੀ ਹੋਈ ਚੀਜ਼ ਕਦੇ ਖਰਾਬ ਨਹੀਂ ਜਾਂਦੀ। ਉਹਨੂੰ ਸਭ ਪਤਾ ਹੈ ਕਿਹੜਾ ਕੰਮ ਕਿੱਥੇ ਕਰਨਾ। ਪਰ ਇੱਕ ਗੱਲ ਯਾਦ ਰੱਖੀ, ਜੇ ਤੂੰ ਕੋਈ ਹੁਸ਼ਿਆਰੀ ਕੀਤੀ ਹੋਈ ਤਾਂ ਇਹ ਸਮਝ ਲਈ ਵੀ ਇਸ ਘਰ ਦੇ ਵਿੱਚ ਸੱਥਰ ਤਾਂ ਵਿਛੂ ਵਿਛੂ, ਚਾਹੇ ਤੇਰਾ ਵਿਛ ਜੇ ਚਾਹੇ ਨੂੰਹ ਦਾ ਵਿਛ ਜੇ। ਧਿਆਨ ਰੱਖੀ ਗੱਲ ਦਾ ਇੱਕ। ਤਾਂ ਕਰਕੇ ਮੈਂ ਦੁਬਾਰੇ ਪੁੱਛਦਾ ਤੈਨੂੰ ਵੀ ਦਵਾਈ ਪਾਤੀ ਸੀ ਕਿ ਨਹੀਂ ਪਾਈ?
ਹਾਂ, ਮੈਂ ਸੱਚ ਕਹਿ ਰਹੀ ਹਾਂ, ਮੈਂ ਦਵਾਈ ਪਾਈ ਐ। ਤੂੰ ਤਿੰਨ ਡਾਟੇ ਕਿਹਾ, ਮੈਂ ਤ- ਪੰਜ ਪਾਤੇ, ਹਜੇ ਵੀ ਤੁਹਾਨੂੰ ਯਕੀਨ ਨਹੀਂ ਮੇਰੇ ਤੇ।
ਯਕੀਨ ਜਕੂਨ ਵਾਲਾ ਟਾਈਮ ਤਾਂ ਗਿਆ ਸ਼ਿੰਦਰੇ, ਟਾਈਮ ਕਿਹੜਾਗਾ? ਯਕੀਨ ਤਾਂ ਹੁਣ ਮੇਰਾ ਜਿਹੜਾ ਮੇਰੇ ਅੱਖਾਂ ਸਾਹਮਣੇ ਹੋ ਗਿਆ, ਮੈਂ ਉਸੇ ਤੇ ਹੀ ਕਰਦਾ, ਔਰ ਗੱਲ ਤੇ ਮੈਨੂੰ ਯਕੀਨ ਨਹੀਂ ਹੈਗਾ। ਚੱਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁਣੀ ਹੋ ਜਾਊਗਾ। ਇੱਥੇ ਹੀ ਖੜ, ਮੈਂ ਇੱਕ ਮਿੰਟ ਚ ਆਇਆ, ਕਿਉਂਕਿ ਜਿਹੜੇ ਹਿਸਾਬ ਨਾਲ ਤੂੰ ਦੱਸ ਰਹੀ ਹੈ ਵੀ ਦਵਾਈ ਪਾਈ ਨੂੰ ਇੰਨਾ ਟਾਈਮ ਹੋ ਗਿਆ, ਉਹਨੂੰ ਤਾਂ ਉਹਨੇ ਕਦੋਂ ਦਾ ਪੂਰਾ ਹੋ ਜਾਣਾ ਸੀ।
ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ ਵੀ ਮੈਂ ਦਵਾਈ ਪਾਈ ਆ, ਅੱਗੇ ਮੈਨੂੰ ਨਹੀਂ ਪਤਾ, ਉਹ ਪਰਮਾਤਮਾ ਨੂੰ ਪਤਾ।
ਓਏ ਕੋਈ ਗੱਲ ਨਹੀਂ ਸ਼ਿੰਦਰੇ, ਨਾਲੇ ਤੂੰ ਮੇਰੇ ਨਾਲ ਧੋਖਾ ਕਿਉਂ ਕਰੇਂਗੀ, ਹਨਾ? ਤੂੰ ਤਾਂ ਮੇਰੀ ਘਰ ਵਾਲੀ ਐ। ਯਕੀਨ ਵੀ ਸਾਲੀ ਬਹੁਤ ਗੰਦੀ ਚੀਜ਼ ਐ, ਜੀਤੇ ਕਰ ਲਾ ਉਹੀ ਲੱਤ ਮਾਰ ਜਾਂਦਾ। ਤੂੰ ਖੜ ਇੱਥੇ, ਮੈਂ ਇੱਕ ਮਿੰਟ 'ਚ ਛੋਟਾ ਜਿਹਾ ਕੰਮ ਕਰਕੇ ਆਇਆ, ਇੱਥੋਂ ਜਾਈ ਨਾ, ਇੱਕ ਮਿੰਟ ਦੇ ਵਿੱਚ ਆਇਆ ਮੈਂ।
ਹੇ ਪਰਮਾਤਮਾ, ਮੈਨੂੰ ਬੇਸ਼ੱਕ ਚੱਕ ਲਈ, ਪਰ ਮੇਰੀ ਨੂੰਹ ਨੂੰ ਤੇ ਮੇਰੀ ਪੋਤੀ ਨੂੰ ਤੰਦਰੁਸਤੀ ਦੇ, ਇਸ ਗੰਦੇ ਬੰਦੇ ਤੋਂ ਖੜਾ ਛਡਾਈ। ਹੇ ਮਹਾਰਾਜ। ਹਾਏ ਹਾਏ, ਹੋ ਆਉਂਦਾ, ਪਤਾ ਨਹੀਂ ਮੇਰੇ ਨਾਲ ਕੀ ਹੋਊਗਾ, ਕੀ ਬਣੂਗੀ। ਹੇ ਪਰਮਾਤਮਾ, ਤੂੰ ਹੀ ਮੇਰੇ ਤੇ ਮਿਹਰ ਭਰਿਆ ਹੱਥ ਰੱਖੀ।
ਕੀ ਗੱਲ ਹੋਈ ਸ਼ਿੰਦਰੇ, ਜੇ ਮੈਂ ਸਹਿਮੀ ਜੀ ਖੜੀ ਐ?
ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਖੜੀ।
ਹੂੰ ਹੁਣ ਤੂੰ ਦੇਖ ਲੈ, ਤੂੰ ਕਿੱਥੇ ਗਲਤ ਐ ਤੇ ਕਿੱਥੇ ਸਹੀ ਆ। ਮੈਂ ਕਿੰਨੇ ਵਾਰ ਤੇਰੇ ਤੇ ਤਰਸ ਖਾਦਾ ਤੇ ਤੂੰ ਮੈਨੂੰ ਆਹ ਸਿਲਾ ਦਿੱਤਾ ਉਹਦਾ। ਸੋਚਿਆ ਨਹੀਂ ਸੀ ਸ਼ਿੰਦਰੇ, ਮੈਂ ਨਹੀਂ ਸੀ ਕਦੇ ਅੱਜ ਤੱਕ ਸੋਚਿਆ ਕਿ ਤੂੰ ਮੇਰੇ ਨਾਲ ਐਡਾ ਵੱਡਾ ਧੋਖਾ ਕਰੇਂਗੀ, ਐਡਾ ਵੱਡਾ।
ਨਹੀਂ ਜੀ, ਮੈਂ ਕੋਈ ਧੋਖਾ ਨਹੀਂ ਕਰਿਆ, ਨਹੀਂ।
ਸੱਚ ਕਿਹਾ ਸਿਆਣਿਆਂ ਨੇ, ਔਰਤ ਜਾਤ ਤੇ ਉਹ ਵੀ ਵਫਾ ਹੂੰ, ਨਸ਼ੇ 'ਚ ਲੱਗਦਾ ਹੈ। ਉਹੀ ਗੱਲ ਤੇਰੀ ਆ। ਮੈਂ ਤੇਰੇ ਤੇ ਯਕੀਨ ਕੀਤਾ ਸੀ, ਤੂੰ ਤਾਂ ਕਹਿਣੀ ਐ ਵੀ ਮੈਂ ਇਹਨੂੰ ਦਵਾਈ ਪਾਈ ਐ, ਪਰ ਆਹ ਹੈ ਦਵਾਈ ਤੂੰ ਦਿਮਾਗ ਤਾਂ ਲਾ ਲਿਆ, ਪਰ ਕਹਿੰਦੇ ਨਹੀਂ ਹੁੰਦੇ ਔਰਤ ਜਾਤ ਦਾ ਦਿਮਾਗ ਹਮੇਸ਼ਾ ਗੁੱਤ ਪਿੱਛੇ ਹੁੰਦਾ, ਗੁੱਤ ਪਿੱਛੇ।
ਪਾਈ ਏ।
ਤੂੰ ਐਵੇਂ ਦਿਮਾਗ ਤਾਂ ਲਾ ਲਿਆ ਵੀ ਮੈਂ ਇਹਨੂੰ ਐਂ ਕਹਿ ਦੂੰਗੀ ਵੀ ਮੈਂ ਦਵਾਈ ਪਾਈ ਆ, ਪਰ ਸ਼ਾਇਦ ਸ਼ਿੰਦਰੇ ਜਿਹੜੀ ਤੂੰ ਕਹਿਣੀ ਇਹਦੇ ਚੋਂ ਮੈਂ ਪਾਈ ਆ, ਉਹ ਤੂੰ ਡੋਲਣਾ ਭੁੱਲ ਗਈ। ਜੇ ਤੂੰ ਇਹਨੂੰ ਡੋਲ ਵੀ ਦਿੰਦੀ ਨਾ, ਸ਼ਾਇਦ ਫੇਰ ਵੀ ਮੈਨੂੰ ਯਕੀਨ ਆ ਜਾਂਦਾ। ਚੱਲ ਛੱਡ ਹੁਣ, ਹੁਣ ਕੱਚੀਆਂ ਗੋਲੀਆਂ ਇਹਦੇ ਨਾਲ ਤਾਂ ਖੇਡੀਆਂ ਨਹੀਂ ਜਾਣੀਆਂ। ਹੁਣ ਮੈਂ ਜਿਵੇਂ ਤੂੰ ਕੀਤਾ ਉਵੇਂ ਮੈਂ ਕਰੂੰਗਾ। ਹੁਣ ਤੂੰ ਦੱਸ ਇੱਥੇ ਕੌਣ ਗਲਤ ਹੈ ਤੇ ਕੌਣ ਸਹੀ ਹੈ?
ਨਹੀਂ, ਜਿਹੜੀ ਗੱਲ ਤੁਸੀਂ ਕਹਿੰਦੇ ਹੋ ਇਹ ਜਿਹੀ ਕਦੇ ਵੀ ਨਹੀਂ ਹੋ ਸਕਦੀ। ਪਰ ਇੱਕ ਗੱਲ ਆ, ਤੁਹਾਨੂੰ ਵੀ ਪਤਾ, ਕਰ ਤਾਂ ਮੈਂ ਉਵੇਂ ਕਰਦੀ, ਪਰ ਨਹੀਂ, ਬਾਰ-ਬਾਰ ਮੈਨੂੰ ਪਤਾ ਨਹੀਂ ਕਿਉਂ ਮੇਰੇ ਅੱਗੇ ਕੋਈ ਐਸੀ ਚੀਜ਼ ਮੂਹਰੇ ਆਈ ਮੈਂ ਤਾਂ ਹੋ ਨਹੀਂ।
ਕਹਾਣੀ ਤਾਂ ਤੇਰੀ ਸੋਹਣੀ ਹੈ ਸ਼ਿੰਦਰੇ, ਪਰ ਮੈਂ ਕਦੇ ਫੇਰ ਸੁਣੂੰਗਾ। ਹੁਣ ਮੈਂ ਥੋੜਾ ਜਿਹਾ ਮੂਡ 'ਚ ਨਹੀਂ ਹੈਗਾ। ਹੁਣ ਤੂੰ ਤਾਂ ਜੋ ਕਰਨਾ ਸੀ ਕਰਤਾ, ਹੁਣ ਜੋ ਮੈਂ ਕਰੂੰਗਾ ਉਹ ਤੇਰੇ ਸਮਝ ਚੋਂ ਬਾਹਰ ਹੋਊਗਾ। ਨਾਲੇ ਮੇਰੀ ਗੱਲ ਸੁਣ ਲਾ, ਇਹੋ ਜਿਹੀਆਂ ਚਲਾਕੀਆਂ ਨਾ ਕਿਸੇ ਹੋਰ ਕੋਲੇ ਕਰੀਂ ਜਿਹੜਾ ਤੈਨੂੰ ਜਾਣਦਾ ਨਾ ਹੋਵੇ। ਮੈਂ ਤੇਰੀ ਰਗ ਰਗ ਤੋਂ ਵਾਕਿਫ ਹਾਂ, ਰਗ ਰਗ ਤੋਂ। ਮੈਨੂੰ ਪਤਾ ਹੈ ਤੂੰ ਕਿੱਥੇ ਦਲਪਣਾ ਕਰੇਂਗੀ ਤੇ ਕਿੱਥੇ ਮੇਰੇ ਨਾਲ ਖੜੇਂਗੀ। ਮੈਂ ਸਭ ਜਾਣਦਾ ਤੈਨੂੰ ਸਭ। ਚੱਲ ਮੇਰੇ ਨਾਲ, ਰੋਣ ਦਾ ਨਾਟਕ ਨਾ ਕਰ ਮੇਰੇ ਅੱਗੇ, ਮੈਂ ਚੱਕ ਕੇ ਇੱਥੋਂ ਸੱਟ ਦੇਣਾ ਤੈਨੂੰ।
ਨਾ ਲੈ ਕੇ ਜਾਓ, ਨਾ ਲੈ ਕੇ ਜਾਓ ਮੈਨੂੰ, ਨਾ ਲੈ ਕੇ ਜਾਓ,
ਤਰਸ ਉਹ ਵੀ ਤੇਰੇ ਤੇ, ਤੂੰ ਮੇਰੇ ਨਾਲ ਦਗਾ ਕਮਾਈ ਆ ਮੇਰੇ ਨਾਲ। ਹੁਣ ਮੈਨੂੰ ਯਕੀਨ ਕਰਾਂ ਤਾਂ ਮੈਂ ਕੀਤੇ ਕਰਾਂ? ਚੱਲ ਮੇਰੇ ਨਾਲ, ਹੁਣ ਮੈਂ ਆਪੇ ਦੇਖੂੰ ਕਿਹਦਾ ਕਿਵੇਂ ਕਰਨਾ।
ਨਾ। ਹਾਏ ਜੀ, ਰਹਿਣ ਦੋ।
ਚੱਲ ਮੇਰੇ ਨਾਲ, ਚੱਲ। ਤੇਰੀ ਐਸੀ ਦੀ ਤੈਸੀ, ਮਾਫੀ ਮੂਫੀ ਮੇਥੋਂ ਨਾ ਮੰਗ, ਚੱਲ ਅੰਦਰ।
ਹਾੜੇ ਜੀ, ਮਾਫ ਕਰ ਦਿਓ। ਹਾੜੇ ਜੀ, ਮਾਫ ਕਰ ਦਿਓ। ਹਾੜੇ ਜੀ, ਮੈਨੂੰ ਮਾਫ ਕਰ ਦਿਓ। ਹਾੜੇ ਜੀ, ਮੈਨੂੰ ਮਾਫ ਕਰ ਦਿਓ।
ਤੈਨੂੰ ਮੈਂ ਦੱਸਦਾ,
ਬਾਹਰ ਖੋਲ ਦਿਓ ਜੀ, ਬਾਹਰ ਖੋਲ ਦਿਓ।
ਜੇ ਕਿਸੇ ਨੇ ਬਾਹਰ ਖੋਲਿਆ ਨਾ ਤਾਂ ਹਿਸਾਬ ਲਾ ਲੈ ਕੋਈ, ਅੰਦਰ ਹੀ ਸੜ ਆਪਦਾ। ਹੁਣ ਤੈਨੂੰ ਵੀ ਪਤਾ ਲੱਗੇ ਕਿਸੇ ਨਾਲ ਬੇਈਮਾਨੀ ਕਰਨ ਦਾ ਕੀ ਨਤੀਜਾ ਹੁੰਦਾ, ਉਹ ਵੀ ਕਿਸੇ ਆਪਣੇ ਨਾਲ। ਅੰਦਰ ਰਹਿ ਮਰ। ਜਦੋਂ ਮੇਰਾ ਦਿਲ ਕੀਤਾ, ਜਦੋਂ ਤੈਨੂੰ ਲੱਗਿਆ ਤੇਰੀ ਸਜ਼ਾ ਪੂਰੀ ਹੋ ਗਈ, ਤੈਨੂੰ ਆਪੇ ਬਾਹਰ ਕੱਢ ਲੂੰ ਮੈਂ। ਨਾਲੇ ਸਾਰਿਆਂ ਨੂੰ ਕਹਿ ਦਿੰਨਾ ਵੀ ਖਬਰਦਾਰ ਜੇ ਕਮਰੇ ਦੇ ਕੋਈ ਨੇੜੇ ਵੀ ਆਏਗਾ, ਪਾਣੀ ਦਾ ਗਲਾਸ ਵੀ ਦਿੱਤਾ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ। ਸਾਰਿਆਂ ਨੂੰ ਦੱਸਣਾ ਤਾਂ ਜ਼ਰੂਰੀ ਹੈ, ਇਹ ਨਾ ਹੋਵੇ।
ਬਾਪੂ, ਕੌਣ ਹੈ ਅੰਦਰ?
ਮਾਂ, ਬਾਪੂ, ਮੇਰੀ ਮਾਂ ਨੂੰ ਅੰਦਰ ਕਿਉਂ ਬੰਦ ਕਰਿਆ ਤੁਸੀਂ?
ਇਹਨੂੰ ਬਾਹਰ ਨਾ ਹੱਥ ਲਾ ਕੁੜੀਏ।
ਬਾਹਰ ਖੋਲੋ, ਚਾਬੀ ਕਿੱਥੇ ਆ ਬਾਪੂ? ਮੇਰੀ ਮਾਂ ਨੂੰ ਬੰਦ ਕਿਉਂ ਕਰਿਆ ਤੁਸੀਂ ਦੇ ਅੰਦਰ?
ਤੇਰੀ ਮਾਂ ਨੇ ਜੋ ਕੰਮ ਕੀਤਾ ਹੈ, ਉਹ ਏਦੂ ਵੀ ਭੈੜੇ ਸਲੂਕ ਦੇ ਯੋਗ ਆ, ਭੈੜੇ ਸਲੂਕ ਦੇ। ਮੈਂ ਤਾਂ ਫੇਰ ਵੀ ਕਮਰੇ 'ਚ ਬਾੜ ਕੇ ਸਾਰਤਾ।
ਨਹੀਂ ਬਾਪੂ, ਮੇਰੀ ਮਾਂ ਨੂੰ, ਮੈਂ ਤੁਹਾਡੇ ਕੇ ਹੱਥ ਬੰਨ੍ਹਦੀ ਆ, ਮੇਰੀ ਮਾਂ ਨੂੰ ਬਾਹਰ ਕੱਢ ਦੋ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਇਸ ਘਰ ਦੇ ਵਿੱਚ ਰੋਟੀ ਖਾਣੀ ਹੈ ਤਾਂ ਚੁੱਪ ਕਰਕੇ ਉੱਧਰ ਵਗ ਜਾ।
ਮੈਨੂੰ ਐਂ ਤਾਂ ਦੱਸੋ ਬਾਪੂ, ਮੇਰੀ ਮਾਂ ਨੂੰ ਅੰਦਰ ਕਿਉਂ ਬੰਦ ਕਰਿਆ? ਉਹਦਾ ਕੀ ਕਸੂਰ ਆ?
ਕਸੂਰ ਮੈਂ ਤੈਨੂੰ ਦੱਸ ਨਹੀਂ ਸਕਦਾ। ਉਹਨੇ ਗਲਤੀ ਨਹੀਂ ਕੀਤੀ, ਉਹਨੇ ਤਾਂ ਗੁਨਾਹ ਕੀਤਾ, ਗੁਨਾਹ। ਨਾਲੇ ਤੂੰ ਇਸ ਗੱਲ ਤੋਂ ਕੀ ਲੈਣਾ? ਚੱਲ ਇੱਥੋਂ ਤੁਰਦੀ ਬਣ।
ਬਾਪੂ, ਜੇ ਅਸੀਂ ਕੁਝ ਬੋਲਦੇ ਨਹੀਂ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਕੁਝ ਵੀ ਕਰੀ ਜਾਓ ਤੇ ਅਸੀਂ ਸੁਣੀ ਜਾਈਏ। ਚੁੱਪ ਕਰਕੇ ਨਾ ਮੇਰੀ ਮਾਂ ਨੂੰ ਬਾਹਰ ਕੱਢ ਦੋ।
ਹੂੰ, ਸਹੀ ਗੱਲ ਆ। ਆਹ ਦੇਖ ਲੈ ਸ਼ਿੰਦਰੇ, ਜਿਹੜੀਆਂ ਗੱਲਾਂ ਤੋਂ ਡਰਦਾ ਸੀ ਉਹੀ ਗੱਲਾਂ ਹੋਣ ਲੱਗ ਗਈਆਂ। ਤੈਨੂੰ ਕਿਹਾ ਸੀ ਨਾ ਵੀ ਇਹਦੇ ਗਿੱਠ ਦੀ ਜ਼ਬਾਨ ਲੱਗੂ ਗਿੱਠ ਦੀ, ਕਿਹੜਾ ਬੁਢਾਪੇ 'ਚ ਸਾਮੂ ਆਪਾਂ ਨੂੰ। ਆ ਦੇਖ ਲੈ, ਸੁਣਾਉਣ ਲੱਗ ਗਈ ਆਪਾਂ ਨੂੰ ਗੱਲਾਂ। ਨਾਲੇ ਤੂੰ ਗੱਲ ਸੁਣ ਲੈ ਧਿਆਨ ਨਾਲ ਕੁੜੀਏ, ਮੈਂ ਕੁੜੀ ਕਰਕੇ ਲਿਹਾਜ਼ ਕਰੀ ਜਾਂਦਾ, ਇਹ ਨਾ ਹੋਵੇ ਵੀ ਮੇਰਾ ਗੁੱਸਾ ਤੇਰੇ ਤੇ ਬਰਸ ਜੇ। ਨਾਲੇ ਛੱਡ ਦੇ ਇਹਨੂੰ।
ਨਹੀਂ ਬਾਪੂ, ਮੈਂ ਮੇਰੀ ਮਾਂ ਨੂੰ ਛੱਡ ਕੇ ਨਹੀਂ ਜਾਂਦੀ ਇੱਥੋਂ। ਮੇਰੀ ਮਾਂ ਨੂੰ ਬਾਹਰ ਕੱਢੋ।
ਓਏ ਮਾਂ ਮੂੰਹ, ਇਹ ਨਾ ਹੋਵੇ ਵੀ ਮਾਵਾਂ ਧੀਆਂ ਦੋਨੇ ਅੰਦਰ ਬੰਦ ਹੋ ਜਾਓ। ਚੱਲ ਇੱਥੋਂ। ਜੱਦੀ ਬਣੀ ਐ ਮਾਂ ਦੀ ਸਾਈਡ ਲੈਣ ਵਾਲੀ। ਹੂੰ। ਓਏ ਮਾਂ ਤੇਰੀ ਤੋਂ ਪਹਿਲਾਂ ਮੇਰੀ ਘਰ ਵਾਲੀ ਆ ਉਹ, ਤੇ ਉਹਨੂੰ ਕਿਵੇਂ ਰੱਖਣਾ, ਕਿੱਥੇ ਰੱਖਣਾ, ਉਹ ਮੈਨੂੰ ਪਤਾ। ਚੱਲ ਹੁਣ ਮਾੜਾ ਜਿਹਾ ਨੂੰਹ ਨਾਲ ਵੀ ਗੱਲ ਕਰ ਲਈਏ, ਉਹਨੂੰ ਵੀ ਸਮਝਾ ਦਈਏ ਵੀ ਹੁਣ ਤੇਰੇ ਦੋ ਦੋ ਹੱਥ ਮੇਰੇ ਨਾਲ ਸਿੱਧੇ ਹੋਣਗੇ।
ਭਾਬੀ, ਭਾਬੀ,
ਹਾਂ ਸੋਨੀ।
ਭਾਬੀ, ਮੇਰੀ ਗੱਲ ਸੁਣ। ਬਾਪੂ ਨੇ ਨਾ ਮਾਂ ਨੂੰ ਅੰਦਰ ਬੰਦ ਕਰਤਾ।
ਹੈ? ਕੀ ਕਹੀ ਜਾਂਦੀ ਹੈ ਤੂੰ? ਬਾਪੂ ਨੇ ਮਾਂ ਨੂੰ ਅੰਦਰ ਕਿਉਂ?
ਮੈਨੂੰ ਨਹੀਂ ਪਤਾ ਭਾਬੀ ਕੀ ਹੋਇਆ। ਮੈਂ ਤਾਂ ਬਹੁਤ ਹੱਥ ਬੰਨੇ ਸੀ, ਪਰ ਬਾਪੂ ਨੇ ਨਾ ਮਾਂ ਨੂੰ ਬਾਹਰ ਨਹੀਂ ਕੱਢਿਆ, ਜਿੰਦਾ ਲਾਤਾ ਰੂਮ ਨੂੰ।
ਤਾਂ ਕੋਈ ਤਾਂ ਗੱਲ ਹੋਈ ਹੋਣੀ ਆ ਸੋਨੀ।
ਮੈਨੂੰ ਕੀ ਪਤਾ ਗੱਲ ਦਾ? ਮਾਂ ਇੰਨਾ ਤੜਫ ਰਹੀ ਸੀ, ਇੰਨਾ ਰੋ ਰਹੀ ਸੀ, ਮੈਨੂੰ ਨਹੀਂ ਪਤਾ ਵੀ ਹੋਇਆ ਕੀ।
ਅੱਛਾ।
ਤੂੰ ਕਿੱਥੇ ਸੀ ਭਾਬੀ? ਮੈਂ ਤਾਂ ਘਰੇ ਵੀ ਨਹੀਂ ਹੈਗੀ ਸੀ, ਮੈਂ ਤਾਂ ਜਿੰਦ ਚਾਚੇ ਕੇ ਵਾਗੀ ਸੀ।
ਮੈਂ ਤਾਂ ਨਾ ਸੋਨੀ ਰੋਟੀ ਖਾ ਕੇ ਨਾ ਪਤਾ ਨਹੀਂ ਕਿਉਂ ਨੀਂਦ ਜੀ ਆ ਗਈ ਮੈਨੂੰ, ਪੈ ਗਈ ਸੀ ਮੈਂ।
ਤੈਨੂੰ ਕੋਈ ਗੱਲ ਦਾ ਨਹੀਂ ਪਤਾ?
ਨਹੀਂ, ਹੁਣ ਕਿੱਥੇ ਆ ਬਾਪੂ?
ਮੈਨੂੰ ਨਹੀਂ ਪਤਾ, ਮੈਨੂੰ ਤਾਂ ਬਾਪੂ ਨੂੰ ਉੱਥੋਂ ਧੱਕੇ ਦੇ ਕੇ ਭੇਜਤਾ, ਉੱਥੇ ਹੀ ਸੀਗਾ।
ਆਪਾਂ ਕਰੀਏ ਗੱਲ ਬਾਪੂ ਨਾਲ?
ਤੈਨੂੰ ਕੀ ਲੱਗਦਾ ਵੀ ਬਾਪੂ ਆਪਣੀ ਸੁਣ ਲੂਗਾ?
ਪਰ ਮੰਮੀ ਤਾਂ ਇੰਨਾ ਕਹਿਣਾ ਮੰਨਦੀ ਸੀ ਬਾਪੂ ਦਾ, ਇਹੋ ਜਿਹੀ ਕੀ ਗੱਲ ਹੋ ਗਈ ਉਹਨਾਂ 'ਚ ਜਿਹੜਾ ਉਹਨਾਂ ਨੇ ਕਮਰੇ 'ਚ ਬੰਦ ਕਿਉਂ ਕਰਿਆ?
ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਮੇਰੀ ਮਾਂ ਦੀ ਕੀ ਗਲਤੀ ਆ, ਕਹਿੰਦੇ ਨਹੀਂ ਗਲਤੀ ਨਹੀਂ, ਗੁਨਾਹ ਕੀਤਾ। ਹੁਣ ਮੈਨੂੰ ਵੀ ਇਹ ਗੱਲ ਸਮਝ ਨਹੀਂ ਆ ਰਹੀ ਵੀ ਮਾਂ ਤੋਂ ਹੋਇਆ ਕੀ ਆ।
ਮਾਂ ਨੇ ਗੁਨਾਹ ਕੀਤਾ? ਨਾਲੇ ਮਾਂ ਤਾਂ ਕਦੇ ਕੋਈ ਗਲਤੀ ਵੀ ਨਹੀਂ ਕਰ ਸਕਦੀ, ਗੁਨਾਹ ਕਰਨਾ ਤਾਂ ਦੂਰ ਦੀ ਗੱਲ ਆ। ਮੈਨੂੰ ਲੱਗਦਾ ਨਾ ਬਾਪੂ ਦਾ ਦਿਮਾਗ ਖਰਾਬ ਹੋ ਗਿਆ। ਸੋਨੀ, ਤੂੰ ਸਹੀ ਕਹਿੰਦੀ ਸੀ, ਬਾਪੂ ਕਦੇ ਨਹੀਂ ਬਦਲ ਸਕਦਾ।
ਮੈਂ ਤੈਨੂੰ ਕਿਹਾ ਸੀ ਨਾ, ਤੈਨੂੰ ਤਾਂ ਐਂ ਲੱਗਦਾ ਸੀ ਵੀ ਬਾਪੂ ਤਾਂ ਬਹੁਤ ਚੰਗਾ ਬਣ ਗਿਆ, ਇਹ ਕਦੇ ਨਹੀਂ ਚੰਗਾ ਬਣ ਸਕਦਾ।
ਜਿਹੜਾ ਬੰਦਾ ਆਪਦੀ ਘਰ ਵਾਲੀ ਦਾ ਨਹੀਂ ਬਣ ਸਕਦਾ, ਉਹ ਮੇਰਾ ਕਿੱਥੋਂ ਬਣ ਜੂਗਾ?
ਫਿਰ ਭਾਬੀ ਹੁਣ ਆਪਾਂ ਮਾਂ ਨੂੰ ਬਾਹਰ ਕਿਵੇਂ ਕੱਢਾਂਗੇ?
ਕੋਈ ਨਹੀਂ, ਮੈਂ ਲਾਉਣੀ ਆ ਦਿਮਾਗ, ਤੂੰ ਟੈਨਸ਼ਨ ਨਾ ਲੈ, ਮਾਂ ਨੂੰ ਆਪਾਂ ਕੱਢ ਲਾਂਗੇ ਬਾਹਰ। ਬਾਪੂ ਕੋਈ ਸਾਰਾ ਦਿਨ ਥੋੜੀ ਉਹਦੇ ਕੋਲੇ ਰਹੂਗਾ, ਉੱਥੇ ਬਾਹਰ ਚ ਖੜਾ ਰਹੂਗਾ, ਕਦੇ ਤਾਂ ਜਾਊਗਾ, ਆਪਾਂ ਬਾਹਰ ਖੋਲ ਲਾਂਗੇ।
ਤੂੰ ਮੇਰੀ ਗੱਲ ਮੰਨ ਇੱਕ, ਤੂੰ ਬਾਈ ਨੂੰ ਨਾ ਸਾਰਾ ਕੁਝ ਦੱਸ ਦੇ, ਵੀਰੇ ਨੂੰ ਫੋਨ ਲਾ ਕੇ ਬੁਲਾ ਲਾ, ਉਹ ਛੁੱਟੀ ਲੈ ਕੇ ਆ ਜਾਊਗਾ।
ਨਾ ਨਾ ਸੋਨੀ, ਕੋਈ ਚੌੜ ਥੋੜੀ ਆ ਵੀ ਉਹ ਜਦੋਂ ਆਪਾਂ ਫੋਨ ਲਾਏ ਉਦੋਂ ਹੀ ਆ ਜਾਊਗਾ। ਨਾਲੇ ਉਹਨੂੰ ਕਾਹਨੂੰ ਟੈਨਸ਼ਨ ਦੇਣੀ ਆ, ਹੁਣ ਉਹ ਵਿਚਾਰਾ ਟੈਨਸ਼ਨ ਫਰੀ ਆ। ਨਾਲੇ ਜਦੋਂ ਬੰਦਾ ਦੂਰ ਹੁੰਦਾ ਗਾ ਨਾ, ਉਹਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਆ। ਮੈਂ ਨਹੀਂ ਚਾਹੁੰਦੀ ਵੀ ਆਪਾਂ ਕੋਈ ਵੀ ਉਹਨੂੰ ਘਰ ਦੀ ਗੱਲ ਦੱਸ ਕੇ ਟੈਨਸ਼ਨ ਪਾਈਏ।
ਫਿਰ ਤੈਨੂੰ ਕੀ ਲੱਗਦਾ ਵੀ ਆਪਾਂ ਜਾ ਕੇ ਬਾਪੂ ਨੂੰ ਕਹਾਂਗੇ ਵੀ ਸਾਡੀ ਮਾਂ ਨੂੰ ਛੱਡ ਦੇ ਤਾਂ ਉਹ ਆਪਣੀ ਗੱਲ ਮੰਨ ਲੂਗਾ?
ਤੇ ਬਾਪੂ ਨੂੰ ਕਹਿਣਾ ਕਿਹਨੇ ਆ? ਆਪਾਂ ਕਿਉਂ ਕਹਾਂਗੇ ਬਾਪੂ ਨੂੰ ਵੀ ਸਾਡੀ ਗੱਲ ਮੰਨ ਲੈ, ਮਾਂ ਨੂੰ ਬਾਹਰ ਕੱਢ ਦੇ?
ਤੇ ਹੋਰ ਕੀ ਕਰਾਂਗੇ?
ਆਪਾਂ ਤਾਂ ਚੁੱਪ ਕਰਕੇ ਮਾਂ ਨੂੰ ਬਾਹਰ ਕੱਢ ਲਾਂਗੇ।
ਕਿਵੇਂ ਕੱਢੇਗੀ? ਚਾਬੀ ਤਾਂ ਉਹਦੇ ਕੋਲੇ ਆ ਨਾ।
ਹੋਰ ਚਾਬੀ ਹੈ ਨਹੀਂ ਉਸ ਰੂਮ ਦੀ?
ਨਹੀਂ, ਇੱਕੋ ਹੀ ਚਾਬੀ, ਉਹ ਵੀ ਬਾਪੂ ਨੇ ਆਪਦੀ ਜੇਬ 'ਚ ਪਾ ਲਈ।
ਤੇ ਕੋਈ ਗੱਲ ਨਹੀਂ, ਲੋਕ ਤੋੜ ਦਾਂਗੇ, ਕਹਿ ਦਾਂਗੇ ਖਰਾਬ ਹੋ ਗਿਆ, ਬਾਅਦ ਚ ਜੋ ਹੋਊਗਾ ਨਾ ਦੇਖੀ ਜਾਊ, ਕਿਰ ਆਪਾਂ ਮਾਂ ਨੂੰ ਤਾਂ ਬਾਹਰ ਕੱਢ ਲਗੇ।
ਤੈਨੂੰ ਕੀ ਲੱਗਦਾ ਵੀ ਲੋਕ ਤੋੜਨਾ ਇੰਨਾ ਸੌਖਾ ਜਾਂ ਬਾਪੂ ਨੂੰ ਛੱਡ ਕੇ ਘਰੋਂ ਬਾਹਰ ਵਗ ਜਾਊਗਾ? ਉਹ ਇੱਕ ਪਲ ਨਹੀਂ ਜਾਣਾ, ਉੱਥੇ ਪਹਿਰਾ ਦੇ ਕੇ ਰਹੂ, ਮੈਨੂੰ ਪਤਾ ਉਹਦਾ ਚੰਗੀ ਤਰ੍ਹਾਂ।
ਕੋਈ ਨਹੀਂ ਸੋਨੀ, ਤੈਨੂੰ ਹੀ ਲੱਗਦਾ। ਨਾਲੇ ਇੱਕ ਥਾਂ ਖੜ ਕੇ ਰਹਿਣਾ ਜਾਂ ਬੈਠਣਾ ਬਾਪੂ ਦੇ ਵੱਸ ਦਾ ਰੋਗ ਨਹੀਂ ਹੈਗਾ। ਤੈਨੂੰ ਪਤਾ ਉਹਦਾ ਇੱਕ ਮਿੰਟ ਨਹੀਂ ਸਾਰਦਾ ਜਿੰਨਾ ਚਿਰ ਸੱਥ ਚ ਨਾ ਗੇੜਾ ਮਾਰ ਕੇ ਆਵੇ। ਪਿੰਡ ਦੀਆਂ ਉਰਲੀਆਂ ਪਰਲੀਆਂ ਸੁਣੇ ਬਿਨਾਂ ਤਾਂ ਉਹ ਤੋਂ ਰਿਹਾ ਹੀ ਨਹੀਂ ਜਾਂਦਾ। ਮੈਨੂੰ ਪੂਰਾ ਯਕੀਨ ਆ ਉਹ ਜਾਊਗਾ। ਨਾਲੇ ਜਿੰਨਾ ਆਪਾਂ ਘਬਰਾਈ ਜਾਵਾਂਗੇ ਨਾ, ਬਾਪੂ ਦੀਆਂ ਮਿੰਨਤਾਂ ਕਰਾਂਗੇ, ਬਾਪੂ ਨੇ ਨਹੀਂ ਮੰਨਣਾ, ਓਨਾ ਹੀ ਕੈੜਾ ਹੋਈ ਜਾਊਗਾ ਉਹ ਅੱਗੋਂ।
ਆ ਜਾ ਫਿਰ ਆਪਾਂ ਦੇਖੀਏ।
ਕੋਈ ਨਹੀਂ, ਤੂੰ ਨਾ ਐ ਕਰ, ਘਬਰਾ ਨਾ, ਤੂੰ ਸ਼ਾਂਤ ਰਹਿ। ਬਾਪੂ ਨੂੰ ਐ ਲੱਗੇ ਵੀ ਇਹਨਾਂ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਵੀ ਇਹਦੀ ਮਾਂ ਅੰਦਰ ਤਾੜਤੀ ਮੈਂ, ਇਹਨਾਂ ਨੂੰ ਤਾਂ ਕੋਈ ਪਰਵਾਹ ਹੀ ਨਹੀਂ। ਬਾਪੂ ਨੂੰ ਇਹ ਫੀਲ ਕਰਾ।
ਮੇਰੀ ਗੱਲ ਸੁਣ ਭਾਬੀ, ਮੈਂ ਸ਼ਾਂਤੀ ਨਾਲ ਕਿਵੇਂ ਬੈਠ ਸਕਦੀ ਹਾਂ? ਮੇਰੀ ਮਾਂ ਅੰਦਰ ਤੜਫ ਰਹੀ ਆ। ਤੂੰ ਨਾ
ਸੋਨੀ, ਤੈਨੂੰ ਕੀ ਲੱਗਦਾ ਮੈਨੂੰ ਕੋਈ ਟੈਨਸ਼ਨ ਨਹੀਂ? ਤੇਰੇ ਜਿੰਨਾ ਦੁੱਖ ਹੀ ਮੈਨੂੰ ਆ। ਕੋਈ ਨਹੀਂ, ਆਪਾਂ ਉਹਨੂੰ ਕੱਢ ਲਾਂਗੇ, ਠੰਡੇ ਦਿਮਾਗ ਨਾਲ ਚੱਲਾਂਗੇ ਤਾਂ ਫੇਰ ਹੀ ਕੱਢਾਂਗੇ ਨਾ ਬਾਹਰ। ਹੁਣ ਬਾਪੂ ਦੀਆਂ ਮਿੰਨਤਾਂ ਕਰ ਲਾ, ਆਪਾਂ ਨੂੰ ਵੀ ਲੜਨ ਲੱਗ ਜੇ ਉਹ, ਘਰ ਦਾ ਮਾਹੌਲ ਹੋਰ ਖਰਾਬ ਹੋ ਜਾਊਗਾ।
ਜੇ ਤੂੰ ਉਸ ਟਾਈਮ ਉੱਥੇ ਹੁੰਦੀ ਨਾ ਤਾਂ ਇੱਥੋਂ ਰਿਹਾ ਨਹੀਂ ਜਾਣਾ ਸੀ, ਜਿਹੜੇ ਹਿਸਾਬ ਨਾਲ ਮਾਂ ਚੀਕਾਂ ਮਾਰ ਰਹੀ ਸੀ। ਮੈਨੂੰ ਨਹੀਂ ਪਤਾ ਵੀ ਬਾਪੂ ਨੇ ਪਹਿਲਾਂ ਮਾਂ ਨਾਲ ਕੀਤਾ ਕੀ ਆ, ਐ ਨਹੀਂ ਪਤਾ ਉਹਦੇ ਮਾਰਿਆ ਹੋਵੇ।
ਸੋਨੀ, ਮੈਨੂੰ ਤਾਂ ਨੀਂਦ 'ਚ ਕੁਛ ਨਹੀਂ ਪਤਾ ਲੱਗਿਆ।
ਨਾਲੇ ਮੈਂ ਪਹਿਲਾਂ ਤਾਂ ਕਦੇ ਵੀ ਨਹੀਂ ਸੁੱਤੀ, ਅੱਜ ਪਤਾ ਨਹੀਂ ਕਿਵੇਂ ਨੀਂਦ ਆ ਗਈ। ਨਹੀਂ ਸ਼ਾਇਦ ਮੈਂ ਮੰਮੀ ਨੂੰ ਬਚਾ ਲੈਂਦੀ, ਪਰ ਕੋਈ ਨਹੀਂ, ਕਮਰੇ 'ਚ ਹੀ ਤਾੜਿਆ, ਆਪਾਂ ਕੱਢ ਲਾਂਗੇ। ਤੂੰ ਕਿਉਂ ਨਹੀਂ ਮੇਰੀ ਗੱਲ ਸਮਝਦੀ? ਠੰਡੇ ਦਿਮਾਗ ਤੋਂ ਕੰਮ ਲਈਦਾ ਹੁੰਦਾ, ਸ਼ਾਂਤੀ ਰੱਖ ਮਾੜੀ ਮੋਟੀ। ਆਪਾਂ ਨਾ ਐਂ ਕਰਦੇ ਆ, ਕੋਈ ਅਲਮਾਰੀ ਦੀ ਚਾਬੀ ਲਾ ਕੇ ਦੇਖ ਲਾਂਗੇ ਉਹ ਲੋਕ ਨੂੰ, ਕੀ ਪਤਾ ਖੁੱਲ ਜੇ।
ਚੱਲ ਠੀਕ ਆ ਭਾਬੀ, ਜਿਵੇਂ ਤੂੰ ਕਹਿਣੀ ਆ ਫਿਰ ਉਵੇਂ ਕਰਕੇ ਦੇਖ ਲਾਂਗੇ।
ਪਰ ਬਾਪੂ ਦੀ ਕੋਈ ਮਿੰਨਤ ਨਹੀਂ ਕਰਨੀ ਤੂੰ, ਬਾਪੂ ਕੋਲੇ ਨਾ ਜਾਣ ਦੀ ਤੈਨੂੰ ਜਮਾਂ ਲੋੜ ਨਹੀਂ। ਆਪਾਂ ਬਸ ਜੋ ਵੀ ਕਰਨਾ ਆਪ ਹੀ ਕਰਾਂਗੇ। ਚੱਲ ਤੂੰ, ਆਪਾਂ ਦੇਖਦੇ ਹਾਂ ਕਿ ਚਾਬੀ ਭਾਲ ਕੇ।
ਦੇਖਦਾ ਦਾ ਲਾ ਕੇ, ਕੀ ਪਤਾ ਦਾ ਲੱਗ ਜੇ, ਪਰ ਐ ਨਹੀਂ ਪਤਾ ਆਊਗੀ ਕਿ ਨਾ, ਐ ਨਹੀਂ ਪਤਾ ਲਾਰਾ ਲੱਗੀ ਹੋਵੇ। ਲੱਗਦਾ ਆ ਗਈ।
ਬਾਪੂ ਜੀ ਕਿੱਧਰ ਗਏ ਬਾਪੂ ਜੀ?
ਓਹੋ, ਕੀ ਹੋਇਆ ਭਾਈ? ਦੇਖਿਆ ਨਹੀਂ ਤੈਨੂੰ?
ਆਏ।
ਕੀ ਹੋ ਗਿਆ? ਕੋਈ ਨਾ, ਟੈਨਸ਼ਨ ਨਹੀਂ ਲੈਂਦੇ ਹੁੰਦੇ, ਖੜੀ ਹੋ ਜਾ, ਕੁਛ ਨਹੀਂ ਹੁੰਦਾ। ਓਹੋ, ਉਹ ਲੈ, ਲੱਗਦਾ ਬੌਲੀ ਕੁੜੀ ਨੇ ਦੇਖਿਆ ਨਹੀਂ।
ਬਾਪੂ ਤੁਸੀਂ ਮੈਨੂੰ ਡੇਗਤਾ।
ਓਏ ਆ ਕੁੜੀਏ ਸਾਹਮਣੇ ਨੂੰ।
ਭਾਬੀ, ਕੀ ਹੋ ਗਿਆ ਤੈਨੂੰ?
ਹੋਣਾ ਕੀ ਆ, ਕਮਲਿਆਂ
ਸੋਨੀ ਮੈਂ ਡਿੱਗ ਗਈ।
ਆਏ ਕਿਵੇਂ ਡਿੱਗ ਗਈ?
ਵਾਂਗੂ ਤਾਂ ਤੁਰਦੀ ਹੋ ਤੁਸੀਂ, ਪਤਾ ਹੀ ਨਹੀਂ ਲੱਗਦਾ ਤੁਹਾਨੂੰ।
ਆ
ਭਾਬੀ, ਤੇਰੇ ਦਰਦ ਹੋ ਰਿਹਾ?
ਓ ਚੱਲ ਰੋਣਾ ਬੰਦ ਕਰ, ਕੁਛ ਨਹੀਂ ਹੋਇਆ।
ਆ ਜਾ।
ਸੋਨੀ।
ਭਾਬੀ, ਦੇਖ ਕੇ ਤੁਰਿਆ ਕਰਨਾ ਤੂੰ।
ਆ
ਆ ਜਾ ਭਾਬੀ, ਆਪਾਂ ਡਾਕਟਰ ਦੇ ਚੱਲਦੇ ਹਾਂ ਹਸਪੀਟਲ।
ਆ।
ਓਏ ਆਹੀ ਤਾਂ ਚਾਹੁੰਦਾ ਸੀ ਜਰਾਵਰ ਵੀ ਤੇਰੇ ਰੋਣ ਦੀਆਂ ਚੀਕਾਂ ਇਸ ਘਰ ਦੇ ਵਿੱਚ ਪੈਣ। ਦੇਖਦੇ ਆਂ ਉਹਦੀ ਕਿਸਮਤ ਨੂੰ ਅਜਮਾ ਕੇ, ਪਰ ਜਿਹੜੇ ਹਿਸਾਬ ਨਾਲ ਡਿੱਗੀ ਹੈ ਇਹ, ਮੈਨੂੰ ਪੱਕਾ ਪਤਾ ਵੀ ਕੰਮ ਤਾਂ ਇਹਦਾ ਖਤਮ ਹੋਇਆ ਲੈ। ਹੁਣ ਤਾਂ ਬਸ ਜਰਾਵਰ ਦੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਰਹਿਣਗੀਆਂ, ਤੇ ਇਹ ਇਹ ਜਾਂ ਤਾਂ ਸਾਰੀ ਉਮਰ ਵਾਸਤੇ ਮੰਜੇ ਤੇ ਪੈ ਜੂ, ਤੇ ਨਹੀਂ ਫਿਰ ਉਹ ਤੇਰੀ ਤਿਆਰੀ ਸ਼ੁਰੂ ਕਰਨੀ ਪਊ ਸ਼ੁਰੂ। ਹੁਣ ਬਣੀ ਆ ਗੱਲ ਜਰਾਵਰ ਸਿਆਂ, ਐਵੇਂ ਗਿੱਦੜਾਂ ਦਾ ਇਕੱਠ ਕਰ ਰੱਖਿਆ ਸੀ। ਓਏ ਤੂੰ ਤਾਂ ਇਕੱਲੇ ਹੀ ਸ਼ੇਰ ਵਰਗਾ ਹੈਂ, ਆਪਦੀ ਆਈ ਤੇ ਆ ਗਿਆ, ਇਕੱਲੇ ਹੀ ਢੇਰ ਕਰਤਾ ਇਹਨੂੰ ਇਕੱਲੇ ਹੀ। ਚੱਲ ਫਿਰ ਚੱਲੀਏ, ਦੀਪੇ ਕੋਲ ਚੱਲਦੇ ਆਂ, ਪੇਗ ਸ਼ੇਗ ਲਾਉਣੇ ਆ, ਅੱਜ ਤਾਂ ਜਸ਼ਨ ਮਨਾਵਾਂਗੇ ਜਸ਼ਨ। ਰਹਿਣ ਦੇ ਸ਼ਿੰਦਰ ਨੂੰ ਅੰਦਰ ਬੰਦ।